ਪ੍ਰਭੂ ਆਪਣੇ ਭਗਤਾਂ ਦੀ ਜੁਗਾਂ ਜੁਗਾਂ ਤੋਂ ਰੱਖਿਆ ਕਰਦਾ ਆ ਰਿਹਾ ਹੈ। ਜਿੱਥੇ ਕੋਈ ਬਾਂਹ ਨਹੀਂ ਫੜ ਸਕਦਾ, ਉੱਥੇ ਸਿਰਫ ਪਰਮਾਤਮਾ ਹੀ ਬਚਾ ਸਕਦਾ ਹੈ। ਭਗਤ ਕਬੀਰ ਜੀ ਨੇ ਪ੍ਰਭੂ ਦਾ ਨਾਮ ਜਪਿਆ ਤੇ ਪ੍ਰਭੂ ਨੇ ਆਪ ਜੀ ਦੀ ਹਰ ਮੁਸੀਬਤ ਵਿੱਚ ਮਦਦ ਕੀਤੀ। ਆਪ ਜੀ ਦਾ ਜਨਮ ਤੇਰਾਂ ਸੌ ਅਠਾਨਵੇਂ ਈਸਵੀ ਵਿੱਚ ਬਨਾਰਸ ਵਿੱਚ ਹੋਇਆ। ਆਪ ਜੀ ਜੁਲਾਹੇ ਸਨ। ਉਸ ਸਮੇਂ ਨੀਵੀਂ ਜਾਤ ਵਾਲਾ ਨਾਮ ਸਿਮਰਨ ਨਹੀਂ ਕਰ ਸਕਦਾ ਸੀ ਅਤੇ ਨਾ ਹੀ ਉਹ ਉੱਚੀ ਜਾਤ ਵਾਲੇ ਨੂੰ ਗੁਰੂ ਧਾਰਨ ਕਰ ਸਕਦਾ ਸੀ। ਆਪ ਜੀ ਨੇ ਇੱਕ ਵਿਉਂਤ ਨਾਲ ਰਾਮਾਨੰਦ ਜੀ ਨੂੰ ਆਪਣਾ ਗੁਰੂ ਧਾਰਿਆ। ਆਪ ਜੀ ਨੂੰ ਪਤਾ ਸੀ ਕਿ ਰਾਮਾਨੰਦ ਜੀ ਰੋਜ਼ ਗੰਗਾ ਤੇ ਇਸ਼ਨਾਨ ਕਰਨ ਜਾਂਦੇ ਹਨ। ਸੋ ਆਪ ਜੀ ਡੇਢ ਪਹਿਰ ਰਹਿੰਦੀ ਰਾਤ ਨੂੰ ਗੰਗਾ ਦੇ ਕਿਨਾਰੇ ਜਾ ਕੇ ਲੇਟ ਗਏ। ਰਾਮਾਨੰਦ ਜੀ ਜਦ ਇਸ਼ਨਾਨ ਵਾਸਤੇ ਉੱਥੋਂ ਦੀ ਲੰਘਣ ਲੱਗੇ ਤਾਂ ਰਾਮਾਨੰਦ ਜੀ ਦਾ ਪੈਰ ਕਬੀਰ ਜੀ ਦੇ ਵੱਜਿਆ। ਰਾਮਾਨੰਦ ਜੀ ਨੂੰ ਲੱਗਿਆ ਕਿ ਕੋਈ ਮਨੁੱਖ ਪਿਆ ਹੈ, ਤਾਂ ਰਾਮਾਨੰਦ ਜੀ ਨੇ ਕਿਹਾ ਕਿ ਪਰਮੇਸ਼ਰ ਦਾ ਨਾਮ ਲੈ। ਕਬੀਰ ਜੀ ਨੇ ਇਸ ਨੂੰ ਗੁਰੂ ਉਪਦੇਸ਼ ਦੇ ਤੌਰ ਤੇ ਮੰਨ ਲਿਆ। ਆਪ ਜੀ ਪ੍ਰਭੂ ਦਾ ਨਾਮ ਜਪਣ ਲੱਗੇ। ਆਪ ਜੀ ਦੀ ਪਤਨੀ ਦਾ ਨਾਮ ਲੋਈ, ਪੁੱਤਰ ਕਮਾਲ ਅਤੇ ਪੁੱਤਰੀ ਕਮਾਲੀ ਸੀ। ਆਪ ਜੀ ਸੱਚੀ ਸੁੱਚੀ ਕਿਰਤ ਕਰਦੇ ਅਤੇ ਨਾਲ ਹੀ ਪ੍ਰਭੂ ਦਾ ਨਾਮ ਜਪਦੇ। ਆਪ ਜੀ ਮਨੁੱਖਤਾ ਦੀ ਸੁਤੰਤਰਤਾ ਅਤੇ ਸਮਾਨਤਾ ਲਈ ਹਮੇਸ਼ਾ ਬੋਲਦੇ ਰਹੇ। ਆਪ ਜੀ ਨੇ ਧਰਮਾਂ ਵਿੱਚ ਪ੍ਰਚਲਿਤ ਕੁਰੀਤੀਆਂ ਦਾ ਖੰਡਨ ਕੀਤਾ। ਇਸ ਲਈ ਬ੍ਰਾਹਮਣ ਤੇ ਮੌਲਵੀ ਆਪ ਜੀ ਨਾਲ ਨਫ਼ਰਤ ਕਰਨ ਲੱਗੇ। ਇਹਨਾਂ ਨੇ ਆਪ ਜੀ ਨੂੰ ਖਤਮ ਕਰਨ ਦਾ ਕੋਈ ਮੌਕਾ ਨਾ ਛੱਡਿਆ। ਉਸ ਸਮੇਂ ਦੇ ਬਾਦਸ਼ਾਹ ਸਿਕੰਦਰ ਲੋਧੀ ਨੇ ਐਲਾਨ ਕਰ ਦਿੱਤਾ ਕਿ ਕਬੀਰ ਨੂੰ ਮਸਤ ਹਾਥੀ ਥੱਲੇ ਸੁੱਟ ਕੇ ਦਰੜਿਆ ਜਾਵੇ। ਕਬੀਰ ਜੀ ਨੂੰ ਸੰਗਲਾਂ ਨਾਲ ਬੰਨ੍ਹ ਕੇ ਪੋਟਲੀ ਬਣਾ ਕੇ ਹਾਥੀ ਅੱਗੇ ਸੁੱਟਿਆ ਗਿਆ, ਪਰ ਹਾਥੀ ਨੇ ਕਬੀਰ ਜੀ ਨੂੰ ਦਰੜਿਆ ਨਹੀਂ, ਸਗੋਂ ਹਾਥੀ ਨੇ ਆਪ ਜੀ ਨੂੰ ਸਿਰ ਝੁਕਾ ਦਿੱਤਾ। ਹਾਥੀ ਆਪ ਜੀ ਦੀ ਮਹਾਨਤਾ ਨੂੰ ਪਹਿਚਾਣ ਗਿਆ। ਹਾਥੀ ਜਾਣ ਗਿਆ ਕਿ ਇਹ ਪ੍ਰਭੂ ਦਾ ਭਗਤ ਹੈ, ਪਰ ਕਾਜੀ ਤੇ ਬਾਦਸ਼ਾਹ ਇਹ ਨਾ ਸਮਝ ਸਕੇ। ਬਾਦਸ਼ਾਹ ਨੇ ਫਿਰ ਕਿਹਾ ਕਿ ਕਬੀਰ ਨੂੰ ਚੰਗੀ ਤਰ੍ਹਾਂ ਦਰੜਿਆ ਜਾਵੇ। ਬੜੇ ਯਤਨ ਹੋਏ, ਪਰ ਹਰ ਵਾਰ ਹਾਥੀ ਨੇ ਕਬੀਰ ਜੀ ਨੂੰ ਸਿਰ ਹੀ ਝੁਕਾਇਆ, ਨਮਸਕਾਰਾਂ ਹੀ ਕੀਤੀਆਂ। ਇਸ ਤਰ੍ਹਾਂ ਪਰਮਾਤਮਾ ਨੇ ਕਬੀਰ ਜੀ ਦੀ ਰੱਖਿਆ ਕੀਤੀ।
ਫਿਰ ਸਿਕੰਦਰ ਲੋਧੀ ਨੇ ਕਿਹਾ ਕਿ ਕਬੀਰ ਨੂੰ ਇਸੇ ਤਰ੍ਹਾਂ ਹੀ ਗੰਗਾ ਦੀਆਂ ਡੂੰਘੀਆਂ ਲਹਿਰਾਂ ਵਿੱਚ ਸੁੱਟ ਦਿੱਤਾ ਜਾਵੇ। ਜਦੋਂ ਆਪ ਜੀ ਨੂੰ ਸੁੱਟਿਆ ਗਿਆ ਤਾਂ ਲਹਿਰਾਂ ਨੇ ਆਪ ਜੀ ਨੂੰ ਡੁਬੋਇਆ ਨਹੀਂ, ਸਗੋਂ ਆਪ ਜੀ ਦੇ ਸੰਗਲ ਤੋੜ ਦਿੱਤੇ। ਲਹਿਰਾਂ ਆਪ ਜੀ ਲਈ ਆਸਣ ਬਣ ਗਈਆਂ ਅਤੇ ਕਬੀਰ ਜੀ ਉੱਪਰ ਬੈਠ ਗਏ। ਇਸ ਤਰ੍ਹਾਂ ਪਰਮਾਤਮਾ ਆਪ ਜੀ ਦੇ ਸਹਾਈ ਹੋਏ। ਕਬੀਰ ਜੀ ਨੇ ਕੋਈ ਦੁਨਿਆਵੀ ਵਿੱਦਿਆ ਗ੍ਰਹਿਣ ਨਹੀਂ ਕੀਤੀ ਸੀ, ਕਿਉਂਕਿ ਉਸ ਸਮੇਂ ਵੈਸਾਂ ਤੇ ਸ਼ੂਦਰਾਂ ਨੂੰ ਵਿੱਦਿਆ ਪ੍ਰਾਪਤ ਕਰਨ ਦਾ ਅਧਿਕਾਰ ਨਹੀਂ ਸੀ। ਪਰ ਪ੍ਰਭੂ ਦੇ ਨਾਮ ਨੇ ਆਪ ਜੀ ਨੂੰ ਸਭ ਵਿੱਦਿਆਵਾਂ ਵਿੱਚ ਮਾਹਿਰ ਬਣਾ ਦਿੱਤਾ, ਕਿਉਂਕਿ ਜਦੋਂ ਪ੍ਰਭੂ ਮਿਲ ਜਾਂਦਾ ਹੈ ਤਾਂ ਬਾਕੀ ਸਭ ਚੀਜ਼ਾਂ ਦਾਸੀਆਂ ਬਣ ਜਾਂਦੀਆਂ ਹਨ। ਆਪ ਜੀ ਦੀ ਬਾਣੀ ਕਈ ਭਾਸ਼ਾਵਾਂ ਵਿੱਚ ਹੈ। ਆਪ ਜੀ ਨੇ ਧਾਰਮਿਕ, ਸਮਾਜਿਕ, ਰਾਜਨੀਤਿਕ ਸਭ 'ਤੇ ਆਪਣੇ ਵਿਚਾਰ ਦਿੱਤੇ। ਆਪ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਧੰਨਵਾਦ।